ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਜਿਹੜੇ ਦੇਖ ਰਹੇ ਨੇ, ਇਹ ਬੱਚੇ ਐਮਪੀ ਮੱਧ ਪ੍ਰਦੇਸ਼ ਸੇ ਆਏ हुए हैं और पंजाब में ਨਾਨਕਸਰ ਜਗਰਾਵਾਂ ਸੰਤ ਬਾਬਾ ਭਾਗ ਸਿੰਘ ਜੀ ਦੇ ਕੋਲ ਬਾਬਾ ਜੀ ਦੇ ਹਾਂ ਬੱਚੇ ਗੁਰਬਾਣੀ ਸੰਤਿਆ ਸਿੱਖ ਰਹੇ ਨੇ। ਇਹਨਾਂ ਦੇ ਬੜੇ ਸਹਿਯੋਗੀ ਪ੍ਰੋਫੈਸਰ ਸੁਰਜੀਤ ਸਿੰਘ ਜੀ, ਅਕਾਲ ਅਕੈਡਮੀ ਯੂਨੀਵਰਸਿਟੀ ਦੇ, ਗੁਰੂ ਕੀ ਕਾਸ਼ੀ ਸਾਬੋ ਕੀ ਤਲਵੰਡੀ ਬਠਿੰਡਾ, ਅਕਾਲ ਅਕੈਡਮੀ ਯੂਨੀਵਰਸਿਟੀ ਕੇ ਪ੍ਰੋਫੈਸਰ ਸੁਰਜੀਤ ਸਿੰਘ ਜੀ, ਬਡੂਰ ਸਾਹਿਬ ਦੇ ਪ੍ਰੋਫੈਸਰ ਬਲਰਾਜ ਸਿੰਘ ਜੀ ਔਰ ਬਾਬਾ ਦਵਿੰਦਰ ਸਿੰਘ ਜੀ ਬਡੂਰ ਸਾਹਿਬ ਵਾਲੇ, ਇਹਨਾਂ ਦੇ ਕੋਲ ਬੱਚੇ ਅਕੈਡਮੀ में बढ़िया ਪੜ੍ਹਾਈ ਕਰ ਰਹੇ ਨੇ, बढ़िया सीख ਰਹੇ ਨੇ ਔਰ ਯੂਐਸ ਕੀ ਸੰਗਤ ਇਨ ਬੱਚਿਆਂ ਦੀ ਬੜੀ ਹੈਲਪ ਕਰ ਰਹੇ ਨੇ। ਜਿਹੜੇ ਗੁਰੂ ਘਰ ਦੇ ਸੇਵਾਦਾਰ ਬਹਿਨ ਮੁਕਤਾ ਜੀ, ਚਰਨਜੀਤ ਕੌਰ ਬਹਿਨ ਜੀ, ਉਦੈ ਉਦੈਵੀਰ ਸਿੰਘ ਜੀ ਵਿਰਕ, ਪਰਵਿੰਦਰ ਕੌਰ ਜੀ ਵਿਰਕ, ਦਲਜੀਤ ਕੌਰ ਬਹਿਨ ਜੀ ਫਰੈਜ਼ਨੋ, ਕਰਮਨ ਕੈਲੀਫੋਰਨੀਆ ਯੂ ਐਸ, ਮਨਪ੍ਰੀਤ ਸਿੰਘ ਜੀ ਡੈਲਸ ਐਕਸ ਯੂ ਐਸ, ਇਹਨਾਂ ਨੇ ਬੱਚਿਆਂ ਦੀ ਬੜੀ ਮਦਦ ਕਰ ਰਹੇ ਨੇ। ਮੈਂ ਬੱਚਿਆਂ ਦੇ ਵੱਲੋਂ ਇਹਨਾਂ ਨੂੰ ਧੰਨਵਾਦ देना चाहता हूँ। आज ਸੰਗਰਾਂਦ ਦਾ ਦਿਹਾੜਾ ਹੈ, सोलह तारीख। इन सब का मैं तहे दिलों धन्यवाद दूंगा और गुरु साहब जी के आगे अरदास करूंगा कि इन ਬੱਚਿਆਂ ਦੀ ਹੈਲਪ करते रहे। और ਇਹਨਾਂ ਦੇ ਸਹਿਯੋਗੀ ਭਾਈ ਸਾਹਿਬ ਭਾਈ ਦਾਰਾ ਸਿੰਘ ਜੀ, ਜੋ ਕਿ ਮੱਧ ਪ੍ਰਦੇਸ਼ में ਇਹਨਾਂ ਦਾ ਬੜਾ ਅੱਛਾ ਪ੍ਰਚਾਰ ਚੱਲ ਰਹਾ ਹੈ ਗੁਰਸਿੱਖੀ ਦਾ। भाई साहब भाई दारा सिंह जी, आप जी का बहुत बहुत धन्यवाद है, जो बंजारा सिकलीਗੜ੍ਹ ਦੀ ਬਾਂਹ ਫੜੀ ਹੈ और बहुत अच्छी सेवा करवा रहे हैं आप।
ਪ੍ਰੀਤ ਹੈ, ਅਮਿਤੇਸ਼ਵਰੰ ਹੈ, ਪਰਮੇਸ਼ਵਰੰ ਹੈ, ਅਕ੍ਰੀਤਾ ਕ੍ਰੀਤ ਹੈ, ਅੰਮ੍ਰਿਤਾ ਅੰਮ੍ਰਿਤ ਹੈ, ਅਜਬਾ ਪ੍ਰੀਤ ਹੈ, ਅੰਮ੍ਰਿਤਾ ਅੰਮ੍ਰਿਤ ਹੈ।
ਅੱਜ ਸੰਗਰਾਂਦ ਦਾ ਦਿਹਾੜਾ ਹੈ। ਸਾਰੀ ਸਾਧ ਸੰਗਤ, ਦੇਸ਼ ਪਰਦੇਸ ਦੀ ਸੰਗਤ ਨੂੰ ਸੰਗਰਾਂਦ ਦਾ ਦਿਹਾੜਾ ਦੇ ਉਪਰੰਤ ਸਭਨਾਂ ਨੂੰ ਲੱਖ ਲੱਖ ਵਧਾਈਆਂ ਹੋਵੇ ਜੀ।